ਇੱਕ ਮਸਲਾ ਪੰਜਾਬ ਦੀਆਂ ਬੀਬੀਆਂ ਨਾਲ ਜੁੜਿਆ, ਮੁਫਤ ਬੱਸ ਸਫ਼ਰ ਦਾ। ਸਰਕਾਰੀ ਬੱਸਾਂ ਤੇ ਸਫ਼ਰ ਮੁਫਤ ਦੇ ਵਿੱਚ ਹੈ। ਕਈ ਲੜਾਈ ਝਗੜੇ ਵੀ ਸਾਹਮਣੇ ਆਏ, ਵੀਡੀਓ ਬੜੇ ਵਾਇਰਲ ਹੁੰਦੇ ਆ, ਕਦੇ ਕੰਡਕਟਰ ਨਾਲ ਪੇਚਾ ਪੈ ਜਾਂਦਾ, ਕਦੇ ਡਰਾਈਵਰ ਗੁੱਸੇ ਦੇ ਵਿੱਚ ਦਿਖਦੇ ਨੇ। ਉਹ ਸਾਰੀਆਂ ਗੱਲਾਂ ਸਮੇਂ ਸਹੀ ਸਮੇਂ ਤੇ ਜਿਹੜੇ ਸਟਾਪ ਬਣੇ ਆ ਉੱਥੇ ਬੱਸਾਂ ਵੀ ਨਹੀਂ ਰੁਕਦੀਆਂ। ਇਹ ਸਾਰੀਆਂ ਗੱਲਾਂ ਉਹਦੇ ਵਿੱਚੋਂ ਪੈਦਾ ਹੋਈਆਂ ਜਿਹੜੀ ਇੱਕ ਹੋੜ ਲੱਗੀ ਹੁੰਦੀ ਹੈ ਬੱਸ ਤੇ ਚੜ੍ਹਨ ਦੀ। ਹੁਣ ਸਰਕਾਰ ਨੇ ਵਿਚਾਰ ਵਟਾਂਦਰਾ ਸ਼ੁਰੂ ਕਰਨਾ ਸ਼ੁਰੂ ਕੀਤਾ। ਉਹਦੇ ਵਿੱਚ ਤਿੰਨ ਕੁ ਗੱਲਾਂ ਤੇ ਚਰਚਾ ਹੋਈ ਹੈ ਮੁੱਢਲੇ ਰੂਪ 'ਚ। ਇੱਕ ਤਾਂ smart card yojana ਬਣਾਈ ਜਾ ਸਕਦੀ ਹੈ। ਇਹ ਕਹਿੰਦੇ ਕਿ ਦਿਨ ਮਿੱਥਾਂਗੇ, ਇਹ ਨਹੀਂ ਕਿ ਜਦੋਂ ਦਿਲ ਕੀਤਾ ਉਦੋਂ ਸਫ਼ਰ ਕਰ ਲਓ ਮੁਫਤ। ਬੀਬੀਆਂ ਲਈ ਦਿਨ ਮਿੱਥੇ ਜਾਣਗੇ, ਕਦੋਂ ਮੁਫਤ ਸਫ਼ਰ ਕਰ ਸਕਦੇ ਆ, ਕਦੋਂ ਨਹੀਂ। ਔਰ ਤੀਜਾ ਮਸਲਾ, ਸਰਕਾਰੀ ਮੁਲਾਜ਼ਮ ਬੀਬੀਆਂ ਕਹਿੰਦੇ ਉਹਨਾਂ ਨੂੰ ਤੇ ਬਾਹਰ ਹੀ ਕਰ ਦੇਣਾ ਸਕੀਮ 'ਚੋਂ।
ਦੇਖੋ, ਅਗਰ ਸਰਕਾਰ ਦੀ ਇਹ ਪ੍ਰਪੋਜ਼ਲ ਹੈ ਕਿ ਦਿਨ ਮਿੱਥੇ ਜਾਣਗੇ, ਇਹ ਤਾਂ ਬੜਾ ਬੇਵਕੂਫ ਸਟੈਪ ਹੋਣਗੇ। ਦਿਨ ਕਿਵੇਂ ਮਿੱਥ ਲੋਗੇ? ਕਿਸੇ ਨੂੰ ਪਤਾ ਨਾ ਕਿ ਮੈਂ ਬੁੱਧਵਾਰ, ਰੱਬ ਨਾ ਕਰੇ ਕੋਈ ਮਾੜੀ ਚੰਗੀ ਘਟਨਾ ਵਾਪਰ ਜੇ ਤੂੰ ਬੰਦੇ, ਜੇ ਸੋਮਵਾਰ ਵਾਪਰ ਗਈ ਤਾਂ ਉਹ ਕਹੇਗਾ ਤੂੰ ਬੀਬੀ ਚੜ੍ਹ ਨਹੀਂ ਸਕਦੀ। ਪਤਾ ਨਹੀਂ ਕਿਹੋ ਜਿਹੇ ਨਾਕਾਬਲ ਜਿਹੜੇ ਆਫੀਸਰ ਹੈਗੇ ਨੇ ਜਿਹੜੀ ਇਹ ਤਜਵੀਜ਼ ਬਣਾਈ। ਤਜਵੀਜ਼ ਹੋਣੀ ਚਾਹੀਦੀ ਕਿ ਕਿੰਨਾਂ ਨੇ ਸਫ਼ਰ ਕਰਨਾ, ਜਿਨ੍ਹਾਂ ਨੇ ਕਰਨਾ। ਜਿਹੜੀਆਂ ਤੇ ਬੀਬੀਆਂ ਇੰਪਲਾਈਜ਼ ਨੇ, ਰੈਗੂਲਰ ਨੇ, ਪੱਕੀਆਂ ਨੇ, ਹਨਾ, ਸਰਕਾਰੀ, ਤੇ ਜਿਹੜੀਆਂ ਜਿਨ੍ਹਾਂ ਦੇ ਘਰ ਵਾਲੇ ਨੇ ਸਰਕਾਰੀ ਨੌਕਰ, ਚਾਹੇ ਉਹ ਸਟੇਟ ਦੇ ਨੇ ਚਾਹੇ ਸੈਂਟਰ ਦੇ ਨੇ, ਜਿਹੜੇ ਪ੍ਰਾਈਵੇਟ ਕੰਮ ਕਰਦੇ ਨੇ, ਉਹ ਉਹਨਾਂ ਨੂੰ ਤਾਂ ਮਿਲਣੀ ਨਹੀਂ ਚਾਹੀਦੀ ਹੈਗੀ ਸਕੀਮ, ਉਹ ਸਕੀਮ ਚੋਂ ਬਾਹਰ ਕੱਢ ਦੇਣਾ ਚਾਹੀਦਾ। ਔਰ ਦੂਜਾ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਜਿਨ੍ਹਾਂ ਨੂੰ ਲੋੜਵੰਦ ਆ, ਉਹ ਮਲਾ ਵਿਚਾਰੀਆਂ ਕਈ ਇੱਦਾਂ ਦੀਆਂ ਜਿਨ੍ਹਾਂ ਦੇ ਘਰ ਵਾਲੇ ਨਹੀਂ ਕਮਾਉਂਦੇ, ਦਿਹਾੜੀਦਾਰ ਬੰਦਾ ਹੈਗਾ, ਉਹ ਇਨਕਮ ਦੇ ਆਧਾਰ 'ਤੇ ਤਾਂ ਬਣ ਜਾਣੇ ਚਾਹੀਦੇ ਨਾ ਇਹ ਵਾਲੇ ਬੱਸ ਸਮਾਰਟ ਕਾਰਡ। ਜਿਹੜੇ ਰੈਗੂਲਰ ਪੈਨਸ਼ਨ ਲੈ ਰਹੇ ਨੇ, ਤਨਖਾਹ ਲੈ, ਉਹਨਾਂ ਦੀ ਕੋਈ ਲੋੜ ਨਹੀਂ ਹੈਗੀ। ਇਹ ਵਾਲੀ ਤਜਵੀਜ਼ ਹੋਣੀ ਚਾਹੀਦੀ ਕਿ ਕਿਹੜੇ ਇਕਨੋਮਿਕਲੀ ਦਾਇਰੇ ਦੇ ਅੰਦਰ ਰੱਖਣੇ, ਕਿਹੜੇ ਬਾਹਰ ਰੱਖਣੇ ਹੈਗੇ ਨੇ। ਉਹ ਖਾਸ ਕਰਕੇ ਜਿਹੜੇ ਸਟੂਡੈਂਟ ਆ, ਉਹਨਾਂ ਨੂੰ ਥੋੜ੍ਹੇ ਜਿਹੇ ਪੈਸੇ ਦੇਣੇ ਪੈਂਦੇ, ਉਹ ਕੁੜੀਆਂ ਨੂੰ ਉਹ ਮਾਫ ਕਰ ਦੇਣੇ ਚਾਹੀਦੇ ਹੈਗੇ ਨੇ। ਇਹ ਸਕੀਮ ਚਾਹੀਦੀ ਹੈ, ਇਹ ਨਹੀਂ ਕਿ ਦਿਨ ਸੋਮਵਾਰ ਮਿੱਥ ਲਓ, ਮੰਗਲਵਾਰ ਮਿੱਥ ਲਓ, ਬੁੱਧਵਾਰ। ਹਾਲਾਂਕਿ ਕੈਪਟਨ ਅਮਰਿੰਦਰ ਸਿੰਘ ਉਹਨਾਂ ਬੜੀ ਇਹ ਗਲਤੀ, ਮੈਂ ਤਾਂ ਕਹਿੰਦਾ ਕਿ ਇੱਕ ਪੰਜਾਬ ਦੇ ਕਰਜ਼ੇ ਤੇ ਇੱਕ ਹੋਰ ਉਹਨਾਂ ਨੇ ਕਰਜ਼ਾ ਚੜ੍ਹਾ ਦਿੱਤਾ ਹੈ। ਇਹ ਲੋਕਾਂ ਨੂੰ ਸਭ ਹਾਂ ਮੰਗ ਨਹੀਂ ਸੀ, ਬਿਲੀਵ ਨਹੀਂ ਸੀ ਮੰਗ।
ਕਿਉਂਕਿ ਲੋਕਾਂ ਦੀ ਕਦੇ ਮੰਗ ਹੀ ਨਹੀਂ ਰਹੀ।
ਇਹ ਇਹ aam aadmi party ਨੂੰ ਜਾਂ ਆਉਣ ਵਾਲੀਆਂ ਸਰਕਾਰਾਂ ਪਾਰਟੀਆਂ ਨੂੰ ਸੋਚਣਾ ਚਾਹੀਦਾ। ਜੇ ਬਿਜਲੀ ਦਾ ਫਾਇਦਾ ਸਭ ਤੋਂ ਪਹਿਲਾਂ ਕੌਣ ਲੈ ਕੇ ਆਏ ਸੀ? ਬਾਦਲ ਲੈ ਗਏ। ਬਾਦਲਾਂ ਨੂੰ ਕੋਈ ਫਾਇਦਾ ਮਿਲ ਗਿਆ? ਉਹਨਾਂ ਨੇ ਬੰਬੀਆਂ ਦੀ ਮਾਫ ਕੀਤੀ, ਉਹਨਾਂ ਨੇ ਘਰਾਂ ਮਾਫ ਕੀਤੀ ਹੈਗੀ। ਤਿੰਨ ਐਮ ਐਲ ਏ ਨੇ, ਤਿੰਨਾਂ ਚੋਂ ਵੀ ਇੱਕ ਨਾਰਾਜ਼ ਆ, ਇੱਕ ਐਮ ਪੀ ਆ, ਉਹ ਹਰਸਿਮਰਤ ਕੌਰ ਬਾਦਲ, ਕੋਈ ਫਾਇਦਾ ਹੋਇਆ? ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ ਕੰਟੀਨਿਊ ਬਿਜਲੀ ਰੱਖੀ, ਕੀ ਫਾਇਦਾ ਹੋ ਗਿਆ? ਬੀਬੀਆਂ ਨੂੰ ਬੱਸਾਂ ਦੇ ਦਿੱਤੀਆਂ, ਪੰਜ ਸੌ ਕੇ ਸਾਢੇ ਪੰਜ ਸੌ ਕਰੋੜ ਰੁਪਈਆ ਸਰਕਾਰ ਤੇ ਬੋਝ ਪਾ ਦਿੱਤਾ ਹੈਗਾ। ਬੀਬੀਆਂ ਨੇ ਕੀਤਾ ਸਾਲਾਨਾ ਵੋਟਾਂ ਪੈ ਗਈਆਂ। ਹੁਣ ਅੱਠ ਸੌ ਕਰੋੜ ਰੁਪਈਏ ਦੀ ਹੋ ਗਈ ਹੈ ਸਕੀਮ ਬੱਸਾਂ ਵਾਲੀਆਂ। ਪੰਜਾਬ ਰੋਡਵੇਜ਼ ਦੇ ਵਾਜੇ ਵੱਜੇ ਪਏ ਨੇ, ਪੈਪਸੂ ਰੋਡਵੇਜ਼ ਦੇ ਵਾਜੇ ਵੱਜੇ ਵੱਜੇ ਪਏ ਨੇ। ਹਰ ਮਹੀਨੇ ਪੱਚੀ ਪੱਚੀ ਕਰੋੜ ਰੁਪਈਆ ਦੇਣਾ ਪੈ ਰਿਹਾ ਸਰਕਾਰ ਨੂੰ, ਪੰਜਾਹ ਕਰੋੜ ਰੁਪਈਆ ਲੱਗ ਰਿਹਾ ਹੈਗਾ, ਸਰਕਾਰ ਦੇ ਪੱਲੇ ਦਾਣੇ ਨਹੀਂ ਹੈਗੇ। ਹੁਣ ਇਹ ਜਿਹੜੀ ਸਕੀਮ ਆ ਜਾਂ ਤੇ ਬੰਦ ਹੋਣੀ ਚਾਹੀਦੀ ਆ, ਜਾਂ ਫਿਰ ਬਿਲਕੁਲ ਜਿਹੜੇ ਜਿਹੜੇ ਸਮਰੱਥ ਆ ਗਏ ਨੇ, ਜਿਹੜੇ ਜਿਨ੍ਹਾਂ ਕੋਲ ਪੈਸੇ ਹੈ, ਮਤਲਬ ਇੰਪਲਾਈਜ਼ ਨੇ, ਉਹਨਾਂ ਨੂੰ ਤਾਂ ਬਾਹਰ ਕੱਢ ਦੇਣਾ ਚਾਹੀਦਾ ਹੈਗਾ। ਆਂਗਣਵਾੜੀ ਵਰਕਰਾਂ ਉਹਨਾਂ ਨੂੰ ਬਾਹਰ, ਕਿਉਂਕਿ ਉਹ ਵੀ ਪੈਸੇ ਲੈਂਦੀਆਂ ਨੇ, ਜਿਹੜੇ ਪੈਨਸ਼ਨ ਉਹਨਾਂ ਨੂੰ ਵੀ ਚਾਹੀਦੀ ਹੈਗੀਆਂ। ਕੁਝ ਨਾ ਕੁਝ ਅਜਿਹੇ ਪੈਰਾਮੀਟਰ ਚਾਹੀਦੇ, ਵਿਚਾਲੀ ਗੱਲ ਨਹੀਂ ਹੋਣੀ ਚਾਹੀਦੀ ਹੈ। ਲੇਕਿਨ ਸਰਕਾਰ ਵਾਸਤੇ ਵੱਡੀ ਸਿਰਦਰਦੀ ਆ, ਕਿਉਂਕਿ ਸਰਕਾਰਾਂ ਡਰ ਜਾਂਦੀਆਂ ਕਿ ਕਿਤੇ ਸਾਡੀਆਂ ਸਾਨੂੰ ਵੋਟਾਂ ਨਾ ਪੈਣ, ਪਰ ਪਿਛਲਿਆਂ ਨੂੰ ਵੇਖ ਲੈ ਵੀ ਉਹਨਾਂ ਨੂੰ ਕਿਹੜੀਆਂ ਪੈ ਗਈਆਂ। ਹਾਲੇ ਬੱਸਾਂ ਦੀ ਸਰਕਾਰ ਕਹਿੰਦੀ ਕਿ ਇਹਦੇ 'ਚ ਸੋਧ ਕਰਨ ਦੀ ਲੋੜ ਆ, ਕਿਹਨੂੰ ਮਿਲਣੀ ਚਾਹੀਦੀ ਸਰਵਿਸ, ਕਿਹਨੂੰ ਨਹੀਂ ਮਿਲਣੀ ਚਾਹੀਦੀ। ਦੂਜਾ ਹਾਲੇ ਤੇ ਪਹਿਲਾਂ ਹਜ਼ਾਰ ਰੁਪਈਆ ਦੇਣਾ ਸੀ ਸਰਕਾਰ ਨੇ, ਫਿਰ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਛੱਡੋ ਹਜ਼ਾਰ ਕਿਉਂ, ਆਪਾਂ ਗਿਆਰਾਂ ਸੌ ਦੇਵਾਂਗੇ। ਉਹ ਜਿਹੜਾ ਗਿਆਰਾਂ ਸੌ ਰੁਪਈਆ ਦੇਣਾ ਹੈਗਾ ਉਹ ਬੀਬੀਆਂ ਨੂੰ ਹਾਲੇ ਤੱਕ ਤੇ ਮਿਲਿਆ ਨਹੀਂ ਗਾ, ਛੱਬੀ ਮਹੀਨੇ ਹੋ ਚੁੱਕੇ ਨੇ। ਹੁਣ ਉਹ ਵੀ ਇੱਕ ਵੱਡਾ ਬੋਝ ਪਏਗਾ। ਮਤਲਬ ਜਿਹੜੀਆਂ ਸਬਸਿਡੀਆਂ ਦਿੱਤੀਆਂ ਜਾ ਰਹੀਆਂ ਨੇ ਉਹ ਪੰਜਾਬ ਦਾ ਭੱਠਾ ਬਿਠਾਇਆ ਜਾ ਰਿਹਾ, ਪੰਜਾਬ ਦਾ ਬੇੜਾ ਗਰਕ ਕੀਤਾ ਜਾ ਰਿਹਾ ਹੈਗਾ। ਤਿੰਨ ਇਸ਼ਾਰੀਆ ਪੱਚੀ ਲੱਖ ਕਰੋੜ ਰੁਪਏ ਦਾ ਕਰਜ਼ਾ ਚੜ੍ਹ ਗਿਆ ਪੰਜਾਬ ਸਰਕਾਰ ਤੇ, ਸੱਤਰ ਹਜ਼ਾਰ ਕਰੋੜ ਤੇ aam aadmi party ਦੀ ਸਰਕਾਰ ਨੇ ਚੱਕ ਲਿਆ, ਔਰ ਉਸ ਤੋਂ ਪਹਿਲਾਂ ਦੋ ਲੱਖ ਅੱਸੀ ਲੱਖ ਕਰੋੜ ਰੁਪਏ ਦਾ ਕਰਜ਼ਾ ਸੀ ਜਿਹੜਾ ਪਿਛਲੇ ਸੱਤਰ ਸਾਲਾਂ ਤੋਂ। ਤੇ ਇਹਨਾਂ ਨੇ ਇਸ ਹਿਸਾਬ ਦੇ ਨਾਲ ਜੇ ਪੰਜੀਆਂ ਮਹੀਨਿਆਂ ਦੇ ਵਿੱਚ ਸੱਤਰ ਹਜ਼ਾਰ ਕਰੋੜ ਰੁਪਈਆ ਚੱਕ ਲਿਆ, ਪੰਜੀ ਮਹੀਨੇ ਹੋਰ ਲਾ ਲਓ, ਡੇਢ ਲੱਖ ਟੋਟਲ ਕਰੋੜ ਗਿਆ, ਤੇ ਇਹ ਜਾਂਦੇ ਜਾਂਦੇ ਦੋ ਲੱਖ ਕਰੋੜ ਰੁਪਏ ਦਾ ਕਰਜ਼ਾ ਚੱਕ ਲੈਣਗੇ ਤੇ ਪੰਜਾਬ ਦੇ ਸਿਰ ਤੇ ਪੰਜ ਲੱਖ ਕਰੋੜ ਰੁਪਏ ਦਾ ਕਰਜ਼ਾ ਚੁੱਕ ਲੈਣਾ, ਤੇ ਫਿਰ ਕੋਈ ਮਾਈ ਦਾ ਲਾਲ ਆ ਜੇ ਪੰਜਾਬ ਤੋਂ ਕਰਜ਼ਾ ਨਹੀਂ ਉਤਾਰ ਸਕਦਾ, ਕਿਉਂਕਿ ਸਾਡੀਆਂ ਜਿਹੜੀਆਂ ਸਰਕਾਰਾਂ ਨੇ ਉਹਨਾਂ ਨੇ ਰਲ ਮਿਲ ਕੇ ਸਿਰਫ ਤੇ ਸਿਰਫ ਆਪਣੀਆਂ ਚੌਧਰਾਂ ਖਾਤਰ, ਆਪਣੀ ਸੱਤਾ ਤੇ ਆਪਣੀ ਕੁਰਸੀ ਤੇ ਕਬਜ਼ਾ ਕਰ ਰੱਖਣ ਵਾਸਤੇ ਪੰਜਾਬ ਦਾ ਬੇੜਾ ਗਰਕ ਕਰਕੇ ਰੱਖ ਦਿੱਤਾ। ਫਿਰ ਇਹ ਰੌਲਾ ਕੀ ਪਾਉਣਗੇ ਜੀ, ਹਰਿਆਣੇ ਤੇ ਵੀ ਕਰਜ਼ਾ ਜੀ, ਮਹਾਰਾਸ਼ਟਰ ਤੇ ਵੀ ਕਰਜ਼ਾ ਜੀ, ਇਹ ਛੱਡੋ ਜੀ ਅਮਰੀਕਾ ਵੀ ਕਰਜ਼ਾ ਲੈਂਦੇ। ਯਾਰ ਫਿਰ ਕੀ ਲੈਂਦਾ ਹੈਗਾ, ਪਰ ਉੱਥੇ ਫ੍ਰੀ ਸਬਸਿਡੀਆਂ ਤੇ ਨਹੀਂ ਹੈਗੀਆਂ। ਮਤਲਬ ਜੇ ਉਹਨਾਂ ਨੇ ਖੂਹ ਦੇ ਵਿੱਚ ਛਾਲ ਮਾਰਨੀ ਤੇ ਤੁਸੀਂ ਵੀ ਮਾਰੋਗੇ। ਕੁੱਲ ਸੋਰਸ ਹੈ ਨਹੀਂ ਹੈ, ਇਨਕਮ ਹੈ ਨਹੀਂ ਹੈ, ਖਰਚੇ ਜ਼ਿਆਦਾ ਨੇ। ਹੁਣ ਅਜਿਹੀ ਸਥਿਤੀ ਦੇ ਵਿੱਚ ਅਗਰ ਬੀਬੀਆਂ ਦੀ ਇਹ ਸਕੀਮ ਬੰਦ ਕਰਦੇ ਜਾਂ ਸੋਧ ਕਰਦੇ ਤੇ ਉਹ ਬੜਾ ਜ਼ਰੂਰੀ ਹੈ, ਸੋਧ ਕਰਨੀ ਚਾਹੀਦੀ ਹੈ। ਔਰ ਸਭ ਲੋਕੀ ਤੇ ਇਹ ਵੀ ਕਹਿੰਦੇ ਕਿ ਸਾਨੂੰ ਬਿਜਲੀ ਚੌਵੀ ਘੰਟੇ ਦਿਓ, ਸਾਡੇ ਕੋਲ ਭਾਵੇਂ ਪੈਸੇ ਲੈ ਲਓ, ਤੇ ਸਰਕਾਰ ਫ੍ਰੀ ਦੀ ਬਜਾਏ ਅਗਰ ਇੱਕ ਰੁਪਈਆ ਯੂਨਿਟ ਲੈ ਜੇ, ਜ਼ਿਆਦਾ ਹੀ ਤੁਹਾਨੂੰ ਖੁਰਕ ਹੋ ਰਹੀ ਆ ਕਿ ਅਸੀਂ ਵੋਟਾਂ ਸਾਡੀਆਂ ਨੁਕਸਾਨ ਨਾ ਹੋ ਜੇ, ਅਸੀਂ ਬਿਜਲੀ ਫ੍ਰੀ ਦੇਣੀ ਹੈ, ਤੁਸੀਂ ਪੰਜਾਹ ਪੈਸੇ ਹੀ ਰੱਖ ਲਓ ਯਾਰ, ਇੱਕ ਰੁਪਈਆ ਯੂਨਿਟ ਰੱਖ ਲਓ, ਦੋ ਰੁਪਏ ਯੂਨਿਟ ਰੱਖ ਲਓ। ਘੱਟੋ ਘੱਟ ਚੰਨੀ ਸਾਹਿਬ ਨੂੰ ਲੋਕੀ ਕਿਉਂ ਯਾਦ ਕਰਦੇ? ਉਹ ਕਹਿੰਦੇ ਕਿ ਉਹਨਾਂ ਨੂੰ ਬਿਜਲੀ ਮਿਲਦੀ ਤਿੰਨ ਰੁਪਈਏ ਯੂਨਿਟ ਤੇ ਲੋਕੀ ਹੱਸ ਕੇ ਦਿੰਦੇ ਸੀ। ਪਰ ਇਹ ਜਦੋਂ ਲੋਕਾਂ ਨੂੰ ਲੱਗਾ ਕਿ ਹੁਣ ਜੇ ਫ੍ਰੀ ਦੇ ਰਹੇ ਤੇ ਲੈ ਲਓ, ਕਿਉਂਕਿ ਲੋਕਾਂ ਦੀਆਂ ਆਦਤਾਂ ਵਿਗਾੜੀਆਂ ਜਾ ਰਹੀਆਂ ਨੇ, ਲੋਕਾਂ ਨੂੰ ਭਿਖਾਰੀ ਬਣਾਇਆ ਜਾ ਰਿਹਾ। ਲੋਕੀ ਦੇਖੋ ਬਿਜਲੀ ਫ੍ਰੀ ਹੋ ਗਈ, ਪਾਣੀ ਫ੍ਰੀ ਹੋ ਗਿਆ, ਆਟਾ ਹੁਣ ਆਉਣਾ ਸ਼ੁਰੂ ਹੋ ਗਿਆ, ਆਟਾ ਦੀ ਫਿਰ ਕਣਕ ਸ਼ੁਰੂ ਹੋ ਗਿਆ। ਜਦ ਸਭ ਕੁਝ ਹੀ ਫ੍ਰੀ ਮਿਲ ਗਿਆ ਹੈ ਪੰਜਾਬ ਦੇ ਲੋਕਾਂ ਨੂੰ ਤੇ ਫਿਰ ਕੀ ਚਾਹੀਦਾ, ਹੋਰ ਕੀ ਚਾਹੀਦਾ? ਆਉਣ ਵਾਲੀ ਸਰਕਾਰ ਜਿਹੜੀ ਪੋਲੀਟੀਕਲ ਏਜੰਡਾ ਕੀ ਹੋਊਗਾ, ਅਸੀਂ ਖੰਡ ਪੱਤੀ ਵੀ ਦੇਵਾਂਗੇ, ਜਿੱਦਾਂ ਕਾਂਗਰਸ ਪਾਰਟੀ ਨੇ ਏਜੰਡਾ ਬਣਾਇਆ। ਮਤਲਬ ਰਹਿੰਦੀ ਖੁੰਦੀ ਕਸਰ ਪੰਜਾਬ ਦੇ ਲੀਡਰ ਚਾਹੁੰਦੇ ਨੇ ਕਿ ਬਾ ਇੱਕ ਵਾਰ ਸਰਕਾਰ ਬਣ ਜੇ, ਆਪਾਂ ਤੇ ਪੰਜਾਬ ਨੂੰ ਲੁੱਟ ਲੈਣਾ ਹੈਗਾ, ਪੰਜਾਬ ਖਸਮਾਂ ਨੂੰ ਖਾਵੇ ਢੱਠੇ ਖੂਹ ਜਾਵੇ। ਕਿਉਂਕਿ ਇੱਕ ਵਾਰ ਜਿਹੜਾ ਐਮ ਐਲ ਏ ਬਣ ਜਾਂਦਾ ਉਹ ਸੌ ਦੋ ਸੌ ਕਰੋੜ ਰੁਪਏ ਦਾ ਤੇ ਐਵੇਂ ਹੀ ਮਾਲਕ ਬਣ ਜਾਂਦਾ ਹੈਗਾ। ਤੁਸੀਂ ਦੇਖ ਲਓ ਕਈ ਇਹਨਾਂ ਦੀਆਂ ਬੇਨਾਮੀ ਜ਼ਮੀਨਾਂ ਲੈ ਲਈਆਂ, ਪਿਛਲਿਆਂ ਨੇ ਛੱਡੋ, ਇਹਨਾਂ ਚੋਂ ਕਈਆਂ ਨੇ ਕਰ ਲਈਆਂ ਹੋਣਗੀਆਂ, ਕਾਰੋਬਾਰੀ ਇਹਨਾਂ ਸ਼ੁਰੂ ਹੋ ਜਾਂਦੇ ਨੇ। ਜਿਹੜੇ ਸਕੂਟਰਾਂ ਤੇ ਚੜ੍ਹਨ ਜੋਗੇ ਸੀ ਉਹ ਅੱਜ ਕੱਲ੍ਹ ਘਰਾਂ ਦੇ ਵਿੱਚ ਉਹਨਾਂ ਨੇ ਤਿੰਨ ਤਿੰਨ ਇਨੋਵਾ ਰੱਖ ਲਈਆਂ ਨੇ, ਉਹ ਕਿੱਥੋਂ ਆਉਂਦੀਆਂ ਨੇ? ਫਿਰ ਸਰਕਾਰ ਕਹਿੰਦੀ ਕਿ ਅਸੀਂ ਇਮਾਨਦਾਰ ਨਹੀਂ, ਕੱਟੜ ਇਮਾਨਦਾਰ। ਇਹ ਕਹਿਣ ਵਾਲੀਆਂ ਗੱਲਾਂ। ਸਭ ਤੋਂ ਵੱਡੀ ਗੱਲ ਕਿ ਹਿੰਦੁਸਤਾਨ ਦੇ ਵਿੱਚ ਕੋਈ ਅਜਿਹੀ ਪਾਰਟੀ, ਕੋਈ ਅਜਿਹੀ ਸਰਕਾਰ ਨਹੀਂ ਜਿਹੜੀ ਕਵੇ ਕਿ ਅਸੀਂ ਇਮਾਨਦਾਰ ਆ, ਕਿਉਂਕਿ ਤੁਸੀਂ ਜਿਹੜੀਆਂ ਪੋਲੀਟੀਕਲ ਰੈਲੀਆਂ ਕਰਾਉਂਦੇ ਨੇ, ਉਹ ਪੈਸਾ ਕਿੱਥੋਂ ਆਉਂਦਾ ਨਾ, ਉਹ ਰੋਟੀ ਪਾਣੀ ਦਾ ਖਰਚਾ ਕਿੱਥੋਂ ਆਉਂਦਾ ਹੈ ਨਾ? ਪੈਸੇ ਤੇ ਆਉਂਦੇ। ਇੱਕ ਐਮ ਐਲ ਏ ਦੀ ਤਨਖਾਹ ਕਿੰਨੀ ਆ? ਇੱਕ ਲੱਖ ਬੱਤੀ ਹਜ਼ਾਰ ਰੁਪਈਏ ਪੈਂਦੇ ਨੇ। ਸਰਕਾਰੀ ਜਿਹੜਾ ਪੀਅਨ ਆ ਨਾ, ਜਿਹਦੀ ਪੰਦਰਾਂ ਵੀਹ ਸਾਲ ਸਰਵਿਸ ਹੋ ਗਿਆ, ਉਹ ਹੀ ਸੱਤਰ ਹਜ਼ਾਰ ਰੁਪਈਆ ਲੈਂਦਾ ਹੈਗਾ। ਇੱਕ ਮੁਲਾਜ਼ਮ ਆਪਾਂ ਮੰਨ ਕੇ ਚੱਲਦੇ, ਇੱਕ ਜਿਹਦੀ ਇੱਕ ਮੁਲਾਜ਼ਮ ਦੀ ਤਨਖਾਹ ਇੱਕ ਲੱਖ ਆ ਤੇ ਐਮ ਐਲ ਏ ਦੀ ਸਵਾ ਲੱਖ ਤਨਖਾਹ, ਡਿਫਰੈਂਸ ਦੇਖੋ ਨਾ, ਸਟੈਂਡਿੰਗ ਲਿਵਿੰਗ ਆਫ ਸਟੈਂਡਿੰਗ ਦੇ ਸਟੈਂਡਰਡ ਦੇਖੋ ਕਿੰਨਾ ਹੈਗਾ, ਜ਼ਮੀਨ ਆਸਮਾਨ ਦਾ ਫਰਕ ਹੈ ਨਾ। ਇੱਕ ਬੰਦਾ ਜਿਹੜਾ ਸਰਕਾਰੀ ਮੁਲਾਜ਼ਮ ਉਹਦਾ ਘਰ ਦੇਖ ਲਓ ਤੇ ਜਿਹੜਾ ਐਮ ਐਲ ਏ ਪਹਿਲੀ ਦਫਾ ਪੈਂਦਾ ਉਹਦਾ ਘਰ ਦੇਖ ਲਓ, ਕਿਤੇ ਨਾ ਕਿਤੇ ਤੁਹਾਨੂੰ ਦੋ ਨੰਬਰ ਦਾ ਪੈਸਾ ਹੀ ਆ ਰਿਹਾ ਨਾ। ਤੇ ਜਿਸ ਸਥਿਤੀ 'ਚ ਮੈਨੂੰ ਇਹ ਲੱਗਦਾ ਕਿ ਪੰਜਾਬ ਦੇ ਜਿਹੜੇ ਪੋਲੀਟੀਸ਼ਨ ਆ ਵੀ ਇੱਕ ਵਾਰ ਸਰਕਾਰ ਬਣਾਓ, ਸਰਕਾਰ ਦੇ ਨਾਲ ਚਾਰ ਪੈਸੇ ਹੁੰਦੇ, ਫਿਰ ਹਿੱਸਾ ਪੱਤੀ ਪੈ ਜਾਂਦੀਆਂ, ਮਾਈਨਿੰਗ ਹੁੰਦੀ ਆ, ਫਲਾਨੀ ਜਗ੍ਹਾ ਤੇ ਪੈਸੇ, ਕਈ ਤਰ੍ਹਾਂ ਦੇ ਕਾਰੋਬਾਰ ਸ਼ੁਰੂ ਹੁੰਦੇ। ਪਹਿਲਾਂ ਕਾਂਗਰਸੀਆਂ ਵੇਲੇ ਟਾਈਲਾਂ ਦੀਆਂ ਫੈਕਟਰੀਆਂ ਲੱਗ ਗਈਆਂ ਸੀ, ਹੁਣ ਝਾੜੂ ਵਾਲਿਆਂ ਦਾ ਪੈ ਗਿਆ। ਪਹਿਲਾਂ ਕੇਬਲ ਦੇ ਵਿੱਚ ਪੈਸੇ ਵੰਡੇ ਹੁੰਦੇ, ਹੁਣ ਇਹਨਾਂ ਦੇ ਬੰਦਿਆਂ ਨੇ ਪੈਸੇ ਪਾਉਣੇ, ਇਹਨਾਂ ਨੂੰ ਪੈਸੇ ਆਉਣੇ ਸ਼ੁਰੂ ਹੋ ਗਏ। ਹਿੱਸਾ ਬਦਲ ਜਾਂਦਾ। ਜਿਵੇਂ ਨਵਜੋਤ ਸਿੰਘ ਸਿੱਧੂ ਕਹਿ ਰਹੇ ਪਝੱਤਰ ਪੰਜੀ ਕਹਿ ਰਹੇ ਸੀ ਨਾ, ਹੁਣ ਇੱਦਾਂ ਦਾ ਕੰਮ ਇੱਥੇ ਹੋਇਆ ਪਿਆ ਕਿ ਪਝੱਤਰ ਕਿਹਨੂੰ ਮਿਲ ਰਹੇ, ਪੰਜੀ ਵਿਰੋਧੀਆਂ ਨੂੰ ਮਿਲਦੀ ਹੋਣਗੇ ਨਾ। ਇਸੇ ਕਰਕੇ ਪੰਜਾਬ ਦੇ ਵਿੱਚ ਕਬਜ਼ਾ ਕਰਨ ਦੇ ਵਿੱਚ ਕਹਿੰਦੇ ਕਿ ਜੋ ਕੋਲੋਂ ਇੱਕ ਵਾਰ ਵੰਡ ਦੋ, ਆਪਾਂ ਆਪਣੇ ਘਰ ਤੇ ਭਰ ਹੀ ਜਾਣੇ ਹੈਗੇ। ਤੁਸੀਂ ਦੇਖੋ ਪਹਿਲੀ ਪਹਿਲੀ ਦਫਾ ਐਮ ਐਲ ਏ ਬਣੇ ਸੀ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਨਿਊ ਚੰਡੀਗੜ੍ਹ ਬਾਨਵੇਂ ਐਮ ਐਲ ਏ ਨੇ ਫਲੈਟ ਬਣਾਏ ਨੇ। ਉਹ ਇੱਕ ਫਲੈਟ ਦੋ ਦੋ ਢਾਈ ਢਾਈ ਕਰੋੜ ਰੁਪਏ ਦਾ ਹੈਗਾ, ਉਹ ਕਿੱਥੋਂ ਬਣ ਗਿਆ? ਪੁੱਛਣ ਵਾਲਾ ਹੋਵੇ ਇਹਨਾਂ ਨੂੰ ਵੀ ਕਿੱਥੋਂ ਬਣ ਗਿਆ ਹੈਗਾ। ਕਈਆਂ ਨੇ ਆਹ ਜਿਹੜੇ ਐਮ ਐਲ ਏ ਐਸ ਐਸ ਪਾਰਟੀ ਦੇ ਨੇ ਇਸ ਟਾਈਮ ਜਿਹੜੀ ਮੌਜੂਦਾ ਸਰਕਾਰ, ਕਈਆਂ ਨੇ ਮੁਹਾਲੀ ਫਲੈਟ ਲੈ ਲਏ, ਉਹ ਕਿੱਥੋਂ ਆ ਗਏ ਫਲੈਟ ਯਾਰ, ਕਮਾਲ ਹੋ ਗਈ ਨਾ। ਇੱਕ ਐਮ ਐਲ ਏ ਸਵਾ ਲੱਖ ਰੁਪਏ ਦਾ ਤਨਖਾਹ ਨਹੀਂ ਹੈ, ਕੌਣ ਖਰਚਾ ਭਰ ਰਿਹਾ ਹੈਗਾ? ਤੁਹਾਡੇ ਘਰਾਂ ਦੇ ਵਿੱਚ ਖਰਚਾ ਮੈਨੂੰ ਲੱਗਦਾ ਕਿ ਮਹੀਨੇ ਦਾ ਵੀਹ ਹਜ਼ਾਰ ਰੁਪਏ ਦਾ ਤੇ ਦੁੱਧ ਦਾ ਖਰਚਾ ਹੋ ਜਾਂਦਾ। ਸਵੇਰ ਤੋਂ ਲਾ ਕੇ ਸ਼ਾਮ ਤੱਕ ਇਹਨਾਂ ਦੇ ਘਰ ਲੋਕੀ ਆਉਣੇ ਸ਼ੁਰੂ ਹੋ ਜਾਂਦੇ, ਚਾਹ ਦਾ ਕੱਪ ਤੇ ਪੀਂਦੇ ਹੋਣਗੇ, ਰੋਟੀ ਤੇ ਛੱਡੋ, ਪਤਾ ਕੋਈ ਖਵਾਉਂਦਾ ਕਿ ਨਹੀਂ ਖਵਾਉਂਦਾ। ਕਈਆਂ ਦੇ ਘਰ ਚਲੋ ਲੰਗਰ ਲੱਗੇ ਰਹਿੰਦੇ, ਉਹ ਖਰਚੇ ਕਿੱਥੋਂ ਆਉਂਦੇ ਨੇ? ਹਾਂ, ਕਿਸੇ ਦੇ ਚਾਰ ਪੈਲੀਆਂ ਹੈਗੀਆਂ ਨੇ, ਠੇਕਾ ਆ ਗਿਆ, ਪਰ ਕੋਈ ਆਪਣਾ ਘਰ ਥੋੜ੍ਹਾ ਉਜਾੜਦਾ। ਕਿਸੇ ਨੇ ਪੈਟਰੋਲ ਪੰਪ ਬਣਾਏ ਨੇ, ਉਹ ਇਹ ਥੋੜ੍ਹਾ ਕਿ ਜਿਹੜੇ ਪੈਟਰੋਲ ਪੰਪ ਦੀ ਕਮਾਈ ਹੈਗੀ ਹੈ ਤੇ ਮੈਂ ਇੱਧਰ ਲਾਈ ਜਾਵਾਂ। ਕਿਤੇ ਨਾ ਕਿਤੇ ਤੁਹਾਡਾ ਦਾਲ ਫੁਲਕਾ ਵਧੀਆ ਚੱਲਦਾ। ਇਸ ਕਰਕੇ ਪੰਜਾਬ 'ਤੇ ਇਹ ਹੈ ਕਿ ਸਕੀਮਾਂ ਘੜੀ ਚਲੋ, ਕਰਜ਼ਾ ਲਈ ਚਲੋ ਤੇ ਆਪਣੀਆਂ ਕੋਠੀਆਂ ਭਰਦੇ ਰਹੋ। ਕਈ ਕਾਰੋਬਾਰ ਸ਼ੁਰੂ ਕਰ, ਕਈਆਂ ਦੇ ਹੋਟਲ ਪੈ ਜਾਂਦੇ ਨੇ, ਕਈ ਪੈਟਰੋਲ ਪੰਪ, ਕਈ ਗੈਸ ਏਜੰਸੀਆਂ, ਬੜੇ ਕਾਰੋਬਾਰ ਫਿਰ ਸ਼ੁਰੂ ਹੋ ਜਾਂਦੇ ਨੇ।